ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Amazing Punjab ਤੇ ਮੈਂ ਹਾਂ ਗੁਰਪ੍ਰੀਤ ਕੌਰ। ਤੇ ਦੋਸਤੋ, ਅੱਜ ਅਸੀਂ ਪਟਿਆਲਾ ਪਹੁੰਚੇ ਹੋਏ ਹਾਂ, ਜਿੱਥੇ ਕਿ ਇੱਕ ਐਡਵੋਕੇਟ ਨੇ ਆਪਣੀ Cart ਦੇ ਉੱਪਰ ਕੰਮ ਸ਼ੁਰੂ ਕੀਤਾ ਹੋਇਆ। ਸੋ ਇਹ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਕਿ ਆਪਣੇ ਜਿਹੜੇ ਪੰਜਾਬੀ ਭਰਾ ਨੇ ਉਹ ਵੀ ਕੰਮ ਕਰਦੇ ਨੇ, ਕਿਉਂਕਿ ਕਈ ਕਹਿੰਦੇ ਸੀਗੇ ਵੀ ਪੰਜਾਬ ਦੇ ਜਿਹੜੀ ਨੌਜਵਾਨ ਪੀੜ੍ਹੀ ਉਹ ਕੰਮ ਕਰਕੇ ਰਾਜੀ ਨਹੀਂ ਹੈ, ਪਰ ਅਸੀਂ ਦੇਖਿਆ ਕਿ ਭਾਜੀ ਇੱਥੇ ਬਿਲਕੁਲ ਸਰਦਾਰ ਰੂਪ ਦੇ ਵਿੱਚ ਨੇ, ਜੋ ਕਿ ਆਪਣੀ Cart ਲਾਈ ਹੋਈ ਹੈ, ਬਕਾਇਦਾ ਉਹ ਐਡਵੋਕੇਟ ਵੀ ਨੇ।
ਮੈਂ ਲਾ ਕੇ ਰੱਖ ਦੇ।
ਸੋ ਆਪਾਂ ਗੱਲ ਕਰਾਂਗੇ ਭਾਜੀ ਦੇ ਨਾਲ ਕਿ ਉਹ ਐਡਵੋਕੇਟ ਦੇ ਹੋਣ ਦੇ ਨਾਲ ਨਾਲ ਉਹਨਾਂ ਨੇ Cart ਕਿਉਂ ਸ਼ੁਰੂ ਕੀਤੀ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਕਿਵੇਂ ਹੋ ਭਾਜੀ?
ਵਧੀਆ ਜੀ, ਤੁਸੀਂ ਸੁਣਾਓ?
ਕੰਮ ਕਾਰ ਕਿਵੇਂ ਚੱਲਦਾ?
ਬਹੁਤ ਵਧੀਆ ਜੀ, ਤੁਸੀਂ?
ਅੱਛਾ ਭਾਜੀ, ਤੁਸੀਂ ਆਪਣੀ Cart ਦੇ ਉੱਤੇ ਐਡਵੋਕੇਟ ਸਿੰਘ ਲਿਖਵਾਇਆ ਹੈ, ਇਹ ਮੈਨੂੰ ਮਾੜਾ ਜਿਹਾ ਦੱਸ ਦਿਓ ਕਿ ਤੁਸੀਂ ਐਡਵੋਕੇਟ ਹੈਗੇ ਹੋ ਕਿ ਜਾਂ ਵੈਸੇ ਸ਼ੌਂਕੀਆ ਤੌਰ ਤੇ ਕਹਿ ਦਿੰਦੇ ਕਈ ਬੰਦਾ ਵੀ ਚਲੋ ਵਕੀਲ ਨਾਮ ਲਾ ਦਿੰਦੇ ਆ।
ਹਾਂਜੀ ਦੀਦੀ। ਨਹੀਂ ਨਹੀਂ, ਸ਼ੌਂਕੀਆ ਤੌਰ ਤੇ ਨਹੀਂ। ਮੈਂ ਇੱਧਰੋਂ ਪੰਜਾਬੀ Univercity ਤੋਂ ਐਲ ਐਲ ਬੀ ਕਰੀ ਹੋਈ ਹੈ ਤੇ ਲਾਸਟ ਸਮੈਸਟਰ, ਜਦੋਂ ਮੇਰਾ ਸਿਕਸ ਸਮੈਸਟਰ ਚੱਲ ਰਿਹਾ ਸੀਗਾ, ਉਦੋਂ ਮੈਂ ਆਪਣਾ ਕੰਮ ਸ਼ੁਰੂ ਕੀਤਾ ਸੀ।
ਅੱਛਾ ਜੀ। ਹਾਂ। ਅੱਛਾ ਜੀ।
ਤੇ ਫਿਰ ਉਸ ਤੋਂ ਬਾਅਦ ਹੁਣ ਬਾਈ ਪ੍ਰੋਫੈਸ਼ਨ ਮੈਂ ਐਡਵੋਕੇਟ ਵੀ ਹਾਂ। ਸਵੇਰੇ ਪ੍ਰੈਕਟਿਸ ਕਰਦਾ ਤੇ ਸ਼ਾਮ ਨੂੰ ਫੂਡ ਕਰਦਾ।
ਕਿਆ ਬਾਤਾਂ ਨੇ, ਜਾਣੀ ਕਿ ਪੜ੍ਹਾਈ ਦੇ ਨਾਲ ਨਾਲ ਤੁਸੀਂ ਇਹ ਵੀ ਕੰਮ ਕਰ ਰਹੇ ਹੋ।
ਹਾਂਜੀ।
ਅੱਛਾ ਭਾਜੀ, ਕਦੋਂ ਤੋਂ ਸਟਾਰਟ ਕੀਤਾ ਤੁਸੀਂ ਇਹ ਕੰਮ?
ਮੈਮ, ਮੈਨੂੰ ਦੋ ਸਾਲ ਪੂਰੇ ਹੋਣ ਵਾਲੇ ਆ।
ਦੋ ਸਾਲ ਤੋਂ ਤੁਸੀਂ ਇੱਥੇ ਲਾ ਰਹੇ ਹੋ।
ਹਾਂਜੀ।
ਲੱਭੇ ਨਹੀਂ ਕਿਤੇ ਕਿ ਜਾਂ ਫਿਰ ਸਾਡਾ ਧਿਆਨ ਹੀ ਨਹੀਂ ਪਿਆ ਤੁਹਾਡੀ Cart ਵੱਲ?
ਮੈਮ, ਮੈਂ ਸ਼ਾਮੀ ਲੇਟ ਆਉਂਦਾ ਸੀਗਾ, ਪ੍ਰੈਕਟਿਸ ਕਰਕੇ ਥੱਕ ਜਾਂਦਾ ਸੀਗਾ, ਫਿਰ ਸਾਰਾ ਫੂਡ ਪ੍ਰਿਪੇਅਰ ਕਰਨਾ।
ਹਾਂ। ਹੂੰ।
ਮੈਨੂੰ ਸਟਾਰਟਿੰਗ ਚ ਆਉਂਦੇ ਆਉਂਦੇ ਨਾ ਸਾਢੇ ਸੱਤ ਅੱਠ ਵੱਜ ਜਾਂਦੇ ਸੀ।
ਅੱਛਾ।
ਬਟ ਹੁਣ ਮੈਂ ਆਪਣੀ ਟਾਈਮਿੰਗ ਥੋੜੀ ਸੁਧਾਰ ਲਈ ਹੈ, ਹੁਣ ਮੈਂ ਪੰਜ ਵਜੇ ਇੱਥੇ ਪਹੁੰਚ ਜਾਂਦਾ।
ਕਿਆ ਬਾਤਾਂ ਨੇ। ਅੱਛਾ ਭਾਜੀ, ਤੁਹਾਡੇ ਮਾਈਂਡ 'ਚ ਕਿੱਦਾਂ ਆਇਆ ਕਿ ਮੈਂ ਇਹ Cart ਲਾਉਣੀ ਆ? ਕਿਉਂਕਿ ਅਕਸਰ ਜਦੋਂ ਆਪਾਂ ਕੋਈ ਐਡਵੋਕੇਟ ਦੀ ਸਟੱਡੀ ਕਰਦੇ ਹਾਂ ਹਨਾ, ਬੰਦਾ ਕਹਿੰਦਾ ਕਿ ਮੈਂ ਬਹੁਤ ਵੱਡਾ ਬਿਜ਼ਨਸ ਕਰਾਂਗਾ ਜਾਂ ਮੈਂ ਇਸ ਲਾਈਨ ਦੇ ਉੱਪਰ ਜਾਵਾਂਗਾ, ਮੈਂ ਬਾਅਦ ਵਿੱਚ ਜੱਜ ਵੀ ਬਣਾਂਗਾ ਹਨਾ। ਤੁਹਾਡੇ ਦਿਮਾਗ 'ਚ ਕਿੱਦਾਂ ਆ ਗਿਆ ਕਿ ਮੈਂ ਸਿਰਫ Cart ਹੀ ਲਾਉਣੀ ਹੈ?
ਮੈਮ, ਮੈਂ ਜਾਣਾ ਸੀਗਾ ਐਕਚੁਅਲੀ ਬਾਹਰ, ਜਿਵੇਂ ਹਰ ਇੱਕ ਪੰਜਾਬੀ ਦਾ ਸੁਪਨਾ ਹੁੰਦਾ, ਮੇਰਾ ਵੀ ਸੁਪਨਾ ਸੀਗਾ ਬਾਹਰ ਜਾਣਾ।
ਹਾਂ। ਹੂੰ।
ਬਟ ਮੇਰੇ ਘਰ ਦੇ ਫਾਈਨੈਂਸਿਸ, ਪਾਪਾ ਨੂੰ ਕਰਜ਼ਾ ਚੱਕਣਾ ਪੈਣਾ ਸੀਗਾ, ਉਹ ਪਾਪਾ ਨੂੰ ਬਹੁਤ ਜ਼ਿਆਦਾ ਟੈਨਸ਼ਨ ਸੀਗੀ ਤੇ ਮੈਨੂੰ ਵੀ ਸੀਗਾ ਯਾਰ ਮੈਂ ਕਿਵੇਂ ਕਰਾਂ, ਕਿਵੇਂ ਅੱਗੇ ਵਧਾਂ।
ਹਾਂ, ਬਿਲਕੁਲ। ਹੂੰ।
ਤੇ ਫੂਡ ਦਾ ਕੰਮ ਮੈਂ ਸਿੱਖਿਆ ਹੋਇਆ ਸੀਗਾ ਆਫਟਰ ਗ੍ਰੈਜੂਏਸ਼ਨ ਬੀਏ ਤੋਂ ਬਾਅਦ।
ਓਕੇ।
ਤੇ ਫਿਰ ਮੈਂ ਕਿਹਾ ਕਿਉਂ ਨਾ ਮੈਂ ਫੂਡ Cart ਓਪਨ ਕਰਕੇ ਦੇਖਾਂ ਤੇ ਇੱਕ ਵਾਰੀ ਆਪਣੇ ਪੰਜਾਬ ਨੂੰ ਹੀ ਮੌਕਾ ਦਵਾਂ।
ਹਾਂ, ਬਿਲਕੁਲ ਬਿਲਕੁਲ। ਦੇਖੋ, ਨਾਲੇ ਇਹਨਾਂ ਨੇ ਵਕੀਲੀ ਕੀਤੀ ਹੈ ਔਰ ਨਾਲੇ ਇਹਨਾਂ ਨੇ ਫੂਡ ਦਾ ਜਿਹੜਾ ਕੋਰਸ ਵੀ ਕੀਤਾ ਹੈ। ਸੋ ਸਟੱਡੀ ਦੇ ਨਾਲ ਨਾਲ ਉਹਨਾਂ ਨੇ ਆਪਣੇ ਦੋ ਦੋ ਚੀਜ਼ਾਂ ਨਾਲ ਲੈ ਕੇ ਚੱਲਦੇ ਰਹੇ ਨੇ ਕਿ ਅਗਰ ਜੇ ਜਿਹੜਾ ਕੰਮ ਉਹਨਾਂ ਨੂੰ ਸੈੱਟ ਬੈਠਾ ਉਹ ਕੰਮ ਕਰ ਲੈਣਗੇ।
ਓਏ ਰੈਪ ਦੇਖਿਓ।
ਅੱਛਾ ਭਾਜੀ, ਆਪਣੇ ਕੋਲ ਹੁਣ ਕਿਹੜੀ ਕਿਹੜੀ ਤੁਸੀਂ ਵੈਰਾਈਟੀ ਰੱਖੀ ਹੋਈ ਹੈ ਕੋਲ ਕੀ ਹੈ?
ਮੈਮ, ਮੇਰੇ ਕੋਲ ਰੈਪ ਹੁੰਦੇ ਆ, ਸਬਸ ਹੁੰਦੇ ਆ, ਬਰਗਰਸ ਹੁੰਦੇ ਆ, ਸੈਂਡਵਿਚਸ ਹੁੰਦੇ ਆ ਤੇ ਸੈਲਡਸ।
ਹੂੰ। ਅੱਛਾ ਜੀ। ਤੇ ਅਹ, ਭਾਜੀ, ਜੋ ਤੁਸੀਂ Cart ਸ਼ੁਰੂ ਕੀਤੀ ਹੈ, ਤੁਹਾਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ ਮੈਮ, ਹੁਣ ਤੱਕ ਕਰ ਰਹੇ ਹਾਂ ਮੁਸ਼ਕਿਲਾਂ ਦਾ ਸਾਹਮਣਾ ਦਾ।
ਅੱਛਾ।
ਜ਼ਿੰਦਗੀ ਮੁਸ਼ਕਿਲਾਂ ਦਾ ਹੀ ਨਾਮ ਹੈ ਮਤਲਬ।
ਬਿਲਕੁਲ, ਇੱਕ ਸੰਘਰਸ਼ ਕਹਿ ਸਕਦੇ ਹਾਂ ਨਾ, ਜ਼ਿੰਦਗੀ ਸੰਘਰਸ਼।
ਹਾਂਜੀ ਬਿਲਕੁਲ।
ਅੱਛਾ ਭਾਜੀ, ਕਿ ਆਪਣੇ ਨਾ ਅਹ, ਪੰਜਾਬੀਆਂ ਦੇ ਖਾਸ ਕਰ ਨਾ ਜਿਹੜੇ ਨਾਲ ਦੇ ਪੜ੍ਹੇ ਹੁੰਦੇ ਨੇ ਨਾ, ਉਹਨਾਂ ਨੂੰ ਲੱਤਾਂ ਖਿੱਚਣ ਦੀ ਬਹੁਤ ਆਦਤ ਹੁੰਦੀ ਹੈ ਵੀ ਤੂੰ ਸਰਦਾਰ ਹੋ ਕੇ ਹਨਾ ਤੂੰ ਆਹ ਕੰਮ ਕਰੇਗਾ, ਤੂੰ ਤਾਂ ਅਹ, ਵਕੀਲ ਪੜ੍ਹਿਆ, ਉਹ ਪੜ੍ਹਾਈ ਕੀਤੀ ਹੈ, ਤੂੰ ਹੁਣ ਲੋਕਾਂ ਨੂੰ ਕਿਹਾ ਚੀਜ਼ਾਂ ਬਣਾ ਬਣਾ ਕੇ ਖਵਾਏਗਾ। ਤੁਹਾਨੂੰ ਤੁਹਾਡੇ ਨਾਲ ਦਿਆਂ ਨੇ ਕਿਸੇ ਨੇ ਕੁਝ ਕਿਹਾ?
ਮੈਮ, ਮੇਰੇ ਐਕਚੁਅਲੀ ਜ਼ਿਆਦਾ ਦੋਸਤ ਨਹੀਂ ਹੈਗੇ।
ਅੱਛਾ।
ਇੱਕ ਮੇਰਾ ਦੋਸਤ ਹੈ, ਉਹ ਰੱਬ ਹੈ, ਤੇ ਪਰਮਾਤਮਾ ਤਾਂ ਹਮੇਸ਼ਾ ਹੱਲਾ ਸ਼ੇਰੀ ਦਿੰਦਾ ਹੈ।
ਹਾਂ। ਹੂੰ।
ਤੇ ਬਾਕੀ ਨਾਲ ਦੀ ਮੈਂ ਕਦੀ ਸੁ- ਸੁਣੀ ਨਹੀਂ।
ਹੂੰ।
ਸੁਣਨ ਚ ਤਾਂ ਆਇਆ ਕਿ ਉਹਨਾਂ ਨੇ ਬਹੁਤ ਕੁਝ ਕਿਹਾ ਹੈ ਪਹਿਲਾਂ, ਹੁਣ ਤਾਂ ਨਹੀਂ।
ਹੂੰ।
ਪਹਿਲਾਂ ਜਦੋਂ ਮੈਂ ਸਟਾਰਟ ਕੀਤਾ ਸੀਗਾ, ਬਟ ਮੈਂ ਉਹਨਾਂ ਨੂੰ ਕਦੀ ਸੁਣਿਆ ਨਹੀਂ। ਜੇ ਸੁਣਿਆ ਹੁੰਦਾ, ਫਿਰ ਮੈਂ ਫੂਡ Cart ਲਾਈ ਨਾ ਹੁੰਦੀ।
ਹਾਂ। ਬਿਲਕੁਲ ਬਿਲਕੁਲ, ਇਹ ਤਾਂ ਹੈ। ਤੇ ਭਾਜੀ, ਫਿਰ ਤੁਸੀਂ ਹੁਣ ਸਾਨੂੰ ਕੀ ਬਣਾ ਕੇ ਖਵਾਓਗੇ?
ਮੈਮ, ਮੈਂ ਤੁਹਾਡੇ ਲਈ ਰੈਪ ਬਣਾ ਰਿਹਾ ਸੀਗਾ ਉਹ ਵੀ।
ਓਕੇ।
ਹਾਂਜੀ ਮੈਮ।
ਤੇ ਜਿਹੜੀ ਤੁਹਾਡੀ ਅਹ, ਸਭ ਤੋਂ ਜ਼ਿਆਦਾ ਇੱਥੇ ਤੁਹਾਡਾ ਕਿਹੜਾ ਸਭ ਕੁਝ ਸੇਲ ਹੁੰਦਾ ਵੀ ਜਿਹੜੇ ਕਸਟਮਰ ਕਹਿੰਦੇ ਨੇ, ਭਾਜੀ ਤੁਸੀਂ ਆਹ ਸਾਨੂੰ ਲਾਣਾ ਹੀ ਲਾਣਾ?
ਮੈਮ, ਰੈਪ ਤੇ ਸਬ।
ਓਕੇ।
ਆ ਹੁਣ ਕਸਟਮਰ ਆਏ ਸੀ, ਇਹਨਾਂ ਨੇ ਆਂਦੇ ਸਾਰ ਰੈਪ ਮੰਗਿਆ ਤੇ ਇੱਕ ਰੈਪ ਮੈਂ ਤੁਹਾਡੇ ਲਈ ਲਾ ਰਿਹਾ।
ਅੱਛਾ। ਓਕੇ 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 ਲਓ ਜੀ, ਆਪਣਾ ਇਹ ਰੈਪ ਤਿਆਰ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕੀ ਕੀ ਕੁਝ ਪਾਇਆ ਜਾ ਰਿਹਾ ਹੈ। ਅਹ, ਇਹ ਸੌਸ ਕਿਹੜੀ ਪਾਈ ਤੁਸੀਂ?
ਮੈਮ, ਇਹ ਬਾਰਬੀਕਿਊ ਸੌਸ ਹੈ।
ਓਕੇ, ਤੇ ਨਾਲ ਤੁਸੀਂ ਆਪਣਾ
ਵੈਜਿਸ ਪਾਈਆਂ, ਟਿੱਕੀਆਂ ਪਾਈਆਂ।
ਓਕੇ, ਟਿੱਕੀ ਪਾਈ ਹੈ। ਅੱਛਾ, ਤੁਸੀਂ ਭਾਜੀ ਅਹ, ਜਿਹੜੀ ਟਿੱਕੀਆਂ ਵਗੈਰਾ ਹੁੰਦੀਆਂ, ਸਾਰੀਆਂ ਇੱਥੇ ਤਿਆਰ ਕਰਦੇ ਹੋ?
ਨਹੀਂ ਮੈਮ, ਇਹ ਤਾਂ ਘਰੋਂ ਮੈਂ ਤਿਆਰ ਕਰਕੇ ਲੈ ਕੇ ਆਉਣਾ, ਇੱਥੇ ਇੰਨਾ ਟਾਈਮ ਨਹੀਂ ਹੁੰਦਾ। ਤੇ ਆ ਵੈਜਿਸ ਚੌਪ ਕਰੀਆਂ ਹੋਈਆਂ, ਇਹ ਵੀ ਮੈਂ ਘਰੋਂ ਪ੍ਰਿਪੇਅਰ ਕਰਕੇ ਲੈ ਕੇ ਆਇਆ ਮੈਂ।
ਅੱਛਾ। ਹਾਂਜੀ। ਓਕੇ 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 ਤੇ ਅਹ, ਤੁਹਾਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ ਇਹ ਚੀਜ਼ਾਂ ਪ੍ਰਪੇਅਰ ਕਰਦੇ ਹੋਏ?
ਮੈਮ, ਘੱਟੋ ਘੱਟ ਚਾਰ ਪੰਜ ਘੰਟੇ ਲੱਗ ਜਾਂਦੇ ਆ।
ਚਾਰ ਪੰਜ ਘੰਟੇ। ਤੇ ਫਿਰ ਤੁਸੀਂ ਓਕੇ, ਹੈਲਪਰ ਵੀ ਹੈ।
ਤੇ ਨਾਲ ਹੈਲਪਰ ਵੀ ਹੈ ਮੇਰੇ, ਫਿਰ ਉਹ ਹੈਲਪ ਕਰਾਉਂਦੇ ਆ।
ਫਿਰ ਤੁਸੀਂ ਆਪਣੀ ਸਟੱਡੀ ਵੀ ਨਾਲ ਕਰ ਰਹੇ ਹੋ, ਕੋਰਸ ਹੈ ਨਾ, ਤੁਸੀਂ ਕਲਾਸਿਸ ਵੀ ਲੈਂਦੇ ਹੋ, ਤੇ ਫਿਰ ਤੁਸੀਂ ਇਹ ਸਾਰੇ ਕਿੱਦਾਂ ਕੁਝ ਮੈਨੇਜ ਕਰਦੇ ਹੋ? ਕਿਉਂਕਿ ਅਕਸਰ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਹੁੰਦੇ ਨੇ, ਕਹਿੰਦੇ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਬਚਦਾ, ਅਸੀਂ ਕਿਹੜੇ ਟਾਈਮ ਕੀ ਕੁਝ ਕਰੀਏ, ਹਨਾ? ਤੇ ਅਹ, ਤੁਸੀਂ ਇਹ ਕ- ਸਭ ਕੁਝ ਕਿੱਦਾਂ ਮੈਨੇਜ ਕਰ ਲੈਂਦੇ ਹੋ?
ਮੈਮ, ਅੱਜ ਕੱਲ ਦੀ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਬੰਦੇ ਕੋਲ ਮਰਨ ਦਾ ਵੀ ਟਾਈਮ ਨਹੀਂ ਹੈਗਾ।
ਬਿਲਕੁਲ।
ਟਾਈਮ ਤਾਂ ਦੇਖੋ ਕੱਢਣਾ ਪੈਂਦਾ ਜੇ ਬੰਦੇ ਨੇ ਕੰਮ ਕਰਨਾ ਹੈ। ਮੈਂ ਸੌਂਦਾ ਘੱਟ ਆ।
ਜੀ। ਹਾਂ।
ਹੁਣ ਇਹ ਸਟਰਗਲ ਦਾ ਟਾਈਮ ਹੈ, ਤਾਂ ਇਸ ਟਾਈਮ ਮੈਂ ਸਿਰਫ ਸਟਰਗਲ ਵੱਲ ਫੋਕਸ ਕਰ ਰਿਹਾ। ਮੈਂ ਕੋਰਟ ਤੋਂ ਆਉਣਾ, ਨਾਲ ਦੇ ਨਾਲ ਆਪਣੀ ਰੋਟੀ ਖਾਧੀ।
ਜੀ।
ਕਈ ਵਾਰੀ ਰੋਟੀ ਨਹੀਂ ਮੈਨੂੰ ਬਣਾਉਣ ਦਾ ਟਾਈਮ ਹੁੰਦਾ, ਫਿਰ ਮੈਂ ਬਾਹਰੋਂ ਹੀ ਖਾ ਲੈਂਦਾ।
ਹਾਂ। ਅੱਛਾ।
ਤੇ ਖਾ ਕੇ ਨਾਲ ਦੇ ਨਾਲ ਆਪਣੀ ਵੈਜੀ ਸਟਾਪ ਕਰਦਾ, ਤੇ ਨਾਲ ਮੈਂ ਇੱਕ ਹੈਲਪਰ ਰੱਖਿਆ ਹੋਇਆ ਟਿੱਕੇ ਬਣਵਾਉਣ ਲਈ, ਉਹ ਮੇਰੀ ਹੈਲਪ ਕਰਦਾ ਹੈ।
ਹਾਂ।
ਫਿਰ ਉਸ ਤੋਂ ਬਾਅਦ ਮੈਂ ਸਾਰਾ ਕੁਝ ਕਰਕੇ Cart ਤੇ ਆ ਜਾਂਦਾ।
ਓਕੇ। ਓਕੇ, ਤੇ ਅਹ, ਇੱਥੇ Cart ਦੇ ਉੱਪਰ ਹੋਰ ਵੀ ਕੋਈ ਨਾਲ ਹੁੰਦਾ ਕਿ ਤੁਸੀਂ ਇਕੱਲੇ ਸਾਂਭਦੇ ਹੋ?
ਮੈਮ, ਇੱਕ ਮੇਰੇ ਹੋਰ ਨਾਲ ਹੁੰਦਾ, ਮੇਰੇ ਹੈਲਪਰ ਹੈ ਨਾਲ, ਤੇ ਉਹ ਮੇਰੇ ਨਾਲ ਰਹਿੰਦੇ ਨੇ।
ਹਾਂਜੀ। ਓਕੇ ਓਕੇ ਤੇ ਭਾਜੀ, ਤੁਹਾਡਾ ਜਿਹੜਾ ਅਹ, ਜਿਹੜਾ ਸਟਾਰਟ ਹੈ, ਰੇਟ ਸਟਾਰਟ ਕਿੱਥੋਂ ਹੁੰਦੇ ਨੇ ਹਰੇਕ ਚੀਜ਼ ਦੇ? ਜਿਵੇਂ ਕਿ ਹੁਣ ਤੁਹਾਡੇ ਕੋਲ ਗ੍ਰਿਲ ਬਰਗਰ ਵੀ ਨੇ, ਰੈਪ ਵੀ ਨੇ, ਮਲਟੀਗ੍ਰੇਨ ਸਬ ਨੇ, ਹਨਾ, ਅਹ, ਹੋਰ ਵੀ ਇੱਥੇ ਸੈਂਡਵਿਚ ਤੁਸੀਂ ਤਿਆਰ ਕਰਦੇ ਹੋ। ਇਹ ਤੁਸੀਂ ਕਿਹੜੇ ਕਿਹੜੇ ਰੇਟ ਰੱਖੇ ਹੋਏ ਨੇ?
ਮੈਮ, ਸਭ ਤੋਂ ਪਹਿਲਾਂ ਤਾਂ ਮੇਰਾ ਬਰਗਰ ਹੈ। ਬਰਗਰ ਮੇਰਾ ਸਟਾਰਟ ਹੋ ਜਾਂਦਾ ਪੰਤਾਲੀ ਰੁਪੀਸ ਤੋਂ, ਤੇ ਰੈਪ ਅੱਸੀ ਰੁਪੀਸ ਤੋਂ ਸਟਾਰਟ ਹੁੰਦਾ।
ਓਕੇ।
ਬਾਕੀ ਸੈਂਡਵਿਚ ਵਿੱਚ ਵੀ ਮੈਂ ਦੋ ਆਪਸ਼ਨ ਦਿੱਤੀ ਹੋਈ ਹੈ, ਹਾਫ ਤੇ ਫੁੱਲ, ਪੰਜਾਹ ਰੁਪਏ ਤੋਂ ਹੀ ਸ਼ੁਰੂ ਹੋ ਜਾਂਦਾ।
ਜੀ। ਓਕੇ।
ਤੇ ਜਿਹੜਾ ਮਲਟੀਗ੍ਰੇਨ ਸਬ ਹੈ, ਇਹ ਹੋਲ ਵੀਟ ਹੁੰਦਾ ਆਟੇ ਦਾ, ਤੇ ਇਹ ਸਿਰਫ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ।
ਹੂੰ। ਅੱਛਾ ਜੀ। ਤੇ ਅਹ, ਭਾਜੀ, ਅਕਸਰ ਜਿਹੜੇ ਨੌਜਵਾਨ ਅਹ, ਮੁੰਡੇ ਕਹਿੰਦੇ ਨੇ ਕਿ ਅਹ, ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੈਗਾ, ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬ ਦੇ ਵਿੱਚ ਕੰਮ ਹੈਗਾ ਕਿ ਨਹੀਂ ਹੈਗਾ?
ਪੰਜਾਬ ਦੇ ਵਿੱਚ ਬਹੁਤ ਕੰਮ ਹੈ, ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ। ਜੇ ਤਾਂ ਬੰਦਾ ਕੰਮ ਕਰਨ ਵਾਲਾ ਤਾਂ ਤਾਂ ਬਹੁਤ ਕੰਮ ਹੈ, ਪਰ ਜੇ ਬੰਦਾ ਕੰਮ ਕਰਨ ਵਾਲਾ ਨਹੀਂ ਹੈਗਾ, ਫਿਰ ਤਾਂ ਉਹਦੇ ਲਈ ਕੰਮ ਕਿੱਥੇ ਵੀ ਨਹੀਂ ਹੈਗਾ।
ਹਾਂ। ਜੀ। ਹੂੰ, ਬਿਲਕੁਲ।
ਤੇ ਸਰ, ਇੱਥੇ ਪੰਜਾਬੀ ਅਹ, ਤੁ- ਤੁਹਾਡਾ ਸਟਾਲ ਹੈ ਹਨਾ, ਸਰਦਾਰ ਲੁੱਕ ਹੈ, ਤੁਹਾਨੂੰ ਕਿਸੇ ਨੇ ਕਿਹਾ ਕਿ ਤੁਹਾਡੀ ਥੋੜੀ ਜਿਹੀ ਲੁੱਕ ਜਿਹੜੀ ਹੈ ਦਲਜੀਤ ਨਾਲ ਵੀ ਮੈਚ ਹੁੰਦੀ ਹੈ?
ਹਾਂਜੀ ਮੈਮ, ਬਹੁਤ ਸਾਰੇ ਕਸਟਮਰਸ ਕਹਿ ਕੇ ਜਾਂਦੇ ਨੇ ਤੇ ਸੁਣ ਕੇ ਬਹੁਤ ਵਧੀਆ ਲੱਗਦਾ ਮੈਨੂੰ।
ਹਾਂ, ਓਕੇ। ਅਗਰ ਜੇ ਦਲਜੀਤ ਤੁਹਾਡੇ ਇੱਥੇ Cart ਦੇ ਵਿੱਚ ਆਉਂਦੇ ਨੇ, ਕੁਝ ਖਾ ਕੇ ਜਾਂਦੇ ਨੇ, ਤਾਂ ਤੁਹਾਡਾ ਸੁਪਨਾ ਹੈਗਾ ਕਿ ਹਾਂ ਵੀ ਉਹ ਮੇਰੇ ਸਟਾਲ ਤੇ ਆਉਣ?
ਮੈਮ, ਜ਼ਿੰਦਗੀ ਸਫਲ ਹੋ ਜੂਗੀ ਮੇਰੀ, ਕਿਉਂਕਿ ਮੈਂ ਬਚਪਨ ਤੋਂ ਹੀ ਉਹਨਾਂ ਨੂੰ ਫੋਲੋ ਕਰਿਆ।
<laughs> ਅੱਛਾ ਜੀ।
ਸਿਰਫ ਉਹਨਾਂ ਨੂੰ ਨਹੀਂ, ਉਹਨਾਂ ਦੀਆਂ ਗੱਲਾਂ ਨੂੰ, ਤੇ ਉਹਨਾਂ ਤੋਂ ਮੈਂ ਹਮੇਸ਼ਾ ਹੀ ਮੋਟੀਵੇਟ ਹੁੰਦਾ ਮੈਮ।
ਹਾਂ। ਹਮ ਜੀ। ਤੇ ਇਹ ਹੁਣ ਰੈਪ ਦਾ ਤੁਸੀਂ ਕੀ ਕਰੋਗੇ?
ਮੈਮ, ਇਹ ਹੁਣ ਰੈਪ ਮੈਂ ਬਣਾਤਾ, ਇਹਨੂੰ ਹੁਣ ਮੈਂ ਕਰਾਂਗਾ ਗ੍ਰਿਲ, ਤੇ ਗ੍ਰਿਲ ਹੋ ਕੇ ਫਿਰ ਤੁਹਾਨੂੰ।
ਗ੍ਰਿਲ ਕਰੋਗੇ? ਤੁਸੀਂ ਓਵਨ ਰੱਖਿਆ ਹੋਇਆ ਹੈ ਕਿ?
ਮੈਮ, ਗ੍ਰਿਲ ਰੱਖਿਆ ਹੋਇਆ ਮੈਂ।
ਓਕੇ, ਉਸ ਤੇ ਗੈਸ ਤੇ। ਅਹ ਲੋ ਜੀ, ਹੁਣ ਭਾਜੀ ਜਿਹੜੇ ਨੇ ਅਹ ਰੱਖਿਆ ਹੋਇਆ ਉਹਨਾਂ ਨੇ ਗ੍ਰਿਲ ਕਰਨ ਵਾਸਤੇ। ਸੋ ਗ੍ਰਿਲ ਹੋ ਕੇ ਜਦੋਂ ਬਾਹਰ ਆਏਗਾ, ਆਪਾਂ ਟੇਸਟ ਕਰਕੇ ਦੇਖਾਂਗੇ ਕਿ ਕਿਸ ਤਰੀਕੇ ਦਾ ਟੇਸਟ ਹੈ। ਅੱਛਾ ਭਾਜੀ, ਅਹ ਜਿਹੜੇ ਇੱਕ ਨੌਜਵਾਨ ਮੁੰਡੇ ਕੁੜੀਆਂ ਦਾ ਬਾਹਰ ਦਾ ਜ਼ਿਆਦਾ ਰੁਝਾਨ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਮ, ਮੈਂ ਉਹਨਾਂ ਨੂੰ ਮਨਾ ਨਹੀਂ ਕਰਦਾ ਕਿ ਬਾਹਰ ਨਾ ਜਾਓ, ਬਟ ਮੇਰਾ ਮੰਨਣਾ ਇਹ ਹੈ ਕਿ ਇੱਕ ਵਾਰੀ ਮੌਕਾ ਦੇ ਦਿਓ ਪੰਜਾਬ, ਕਿਉਂਕਿ ਪੰਜਾਬ ਤੁਹਾਨੂੰ ਨਿਰਾਸ਼ ਨਹੀਂ ਹੋਣ ਦਊ।
ਹੂੰ। ਅੱਛਾ ਜੀ। ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਤੁਸੀਂ, ਅਹ ਇਹ ਵੀ ਇੱਕ ਨੌਜਵਾਨ ਮੁੰਡਾ ਹੀ ਹੈ। ਜਿਵੇਂ ਆਪਾਂ ਕਹਿ ਦਿੰਦੇ ਆ ਕਿ ਹੁਣ ਅਸੀਂ ਸੜਕਾਂ ਦੇ ਉੱਪਰ Cart ਲਗਾ ਕੇ ਅਸੀਂ ਲੋਕਾਂ ਨੂੰ ਇਹ ਚੀਜ਼ਾਂ ਸਰਵ ਕਰਾਂਗੇ, ਸੋ ਇਹ ਚੀਜ਼ਾਂ ਨੂੰ ਅਹ ਦੂਰ ਰੱਖ ਕੇ, ਆਪਣੀ ਸ਼ਰਮਿੰਦਗੀ ਨੂੰ ਦੂਰ ਕਰਕੇ ਆਪਣਾ ਕੋਈ ਵੀ ਇੱਥੇ ਜਿਹੜਾ ਤੁਸੀਂ ਕਾਰੋਬਾਰ ਪੰਜਾਬ ਦੇ ਵਿੱਚ ਕਰ ਸਕਦੇ ਹੋ। ਸੋ ਉਹਨਾਂ ਤੱਕ ਮੇਰਾ ਗ੍ਰਿਲ ਜਿਹੜਾ ਤਿਆਰ ਹੋਊਗਾ, ਤਿਆਰ ਹੋ ਕੇ ਮੈਂ ਤੁਹਾਨੂੰ ਦੱਸਾਂਗੀ, ਟੇਸਟ ਕਰਾਂਗੀ। ਅੱਛਾ ਭਾਜੀ, ਲੋਕਾਂ ਦੇ ਜਿਹੜੇ ਤੁਹਾਡੇ ਆਲੇ ਦੁਆਲੇ ਰਹਿੰਦੇ ਨੇ, ਉਹਨਾਂ ਦਾ ਰਿਸਪੌਂਸ ਕਿਵੇਂ ਦਾ ਹੈ? ਤੁਹਾਨੂੰ ਅਹ ਕੋਈ ਚੀਜ਼ ਜਦੋਂ ਖਾ ਕੇ ਕਹਿੰਦੇ, ਤੁਹਾਨੂੰ ਕਿਵੇਂ ਦਾ ਲੱਗਦਾ ਹੈ?
ਮੈਮ, ਉਹਨਾਂ ਦੇ ਬਦੌਲਤ ਹੀ ਮੈਨੂੰ ਦੋ ਸਾਲ ਪੂਰੇ ਹੋਏ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਹੈ, ਤੇ ਬਾਕੀ ਜੋ ਚੀਜ਼ ਮੈਂ ਸਿੱਖੀ ਹੋਈ ਸੀਗੀ ਉਹ ਮੇਰੇ ਬਹੁਤ ਕੰਮ ਆ ਰਹੀ ਹੈ ਹੁਣ ਤੱਕ।
ਅੱਛਾ ਜੀ। ਹਾਂ।
ਤੇ ਹੁਣ ਤਾਂ ਮੈਂ ਕਾਫੀ, ਮੈਂ ਸਿਰਫ ਸਟਾਰਟਿੰਗ ਦੇ ਵਿੱਚ ਸਬ ਰੱਖੇ ਸੀਗੇ, ਸਭ ਤੋਂ ਬਾਅਦ ਮੈਂ ਸਾਰੀ ਚੀਜ਼ਾਂ ਐਡ ਕਰਦਾ ਗਿਆ, ਫਿਰ ਰੈਪ ਮੇਰੀ ਇੱਕ ਔਥੈਂਟਿਕ ਚੀਜ਼ ਬਣ ਗਈ ਹੈ ਹੁਣ Cart ਦੀ, ਤਾਂ ਹੁਣ ਮੈਂ ਐਡ ਕਰਦਾ ਜਾ ਰਿਹਾ ਚੀਜ਼ਾਂ।
ਹੂੰ ਹੂੰ ਜੀ। ਓਕੇ। ਅੱਛਾ ਭਾਜੀ, ਵਕੀਲੀ ਸਿੱਖਣੀ ਸੌਖੀ ਹੈ ਕਿ ਖਾਣਾ ਬਣਾਉਣਾ ਸੌਖਾ?
ਮੈਮ, ਕੁਝ ਵੀ ਸੌਖਾ ਨਹੀਂ ਹੈਗਾ, ਕਿਉਂਕਿ ਔਖਾ ਵੀ ਕੁਝ ਨਹੀਂ ਹੈਗਾ।
ਸਾਰਾ ਕੁਝ ਸੌਖਾ। ਹਾਂ
ਮੈਂ ਉਹੀ ਗੱਲ ਕਹੀ ਸੀ, ਜਿਹੜਾ ਬੰਦਾ ਮਿਹਨਤ ਕਰਨ ਵਾਲਾ ਹੈ ਉਹਨਾਂ ਲਈ ਸਭ ਕੁਝ ਸੌਖਾ ਹੈ।
ਹਾਂ,
ਵਕਾਲਤ ਦੇ ਵਿੱਚ ਇਹ ਹੈ ਕਿ ਸਿੱਖਣ ਨੂੰ ਥੋੜਾ ਟਾਈਮ ਲੱਗਦਾ, ਪੈਸਾ ਬਾਅਦ ਚ ਆਉਂਦਾ ਹੈ।
ਬਿਲਕੁਲ ਜੀ।
ਬਟ ਫੂਡ ਲਾਈਨ ਦੇ ਵਿੱਚ ਵੀ ਮੈਂ ਪਹਿਲਾਂ ਹੀ ਕੰਮ ਸਿੱਖਿਆ ਹੋਇਆ ਸੀਗਾ, ਤਾਂ ਕਰਕੇ ਅੱਜ ਮੈਂ ਕਮਾ ਪਾ ਰਿਹਾ।
ਹੂੰ। ਓਕੇ, ਤੁਸੀਂ ਅਹ, ਉਸ ਟਾਈਮ ਸਿੱਖ ਰਹੇ ਸੀਗੇ, ਅਹ, ਮਤਲਬ ਕਿ ਇਹ ਸਾਰਾ ਕੁਝ ਸਿੱਖਿਆ ਹੋਇਆ ਤੁਸੀਂ?
ਹਾਂਜੀ ਮੈਮ, ਮੈਂ ਸਬਵੇ ਕੰਮ ਕੀਤਾ ਹੋਇਆ ਮੋਹਾਲੀ ਦੇ ਵਿੱਚ।
ਓਕੇ। ਜੀ।
ਆਫਟਰ ਜਦੋਂ ਮੈਂ ਬੀਏ ਕਰ ਰਿਹਾ ਸੀਗਾ ਚੰਡੀਗੜ੍ਹ, ਤਾਂ ਉਸ ਤੋਂ ਬਾਅਦ ਹੀ ਨਾ ਜਦੋਂ ਐਡਮਿਸ਼ਨ ਟਾਈਮ ਸੀਗਾ ਲਾਅ ਦੇ ਦੌਰਾਨ, ਤਾਂ ਉਸ ਟਾਈਮ ਮੈਂ ਉਹਨਾਂ ਦੋ ਮਹੀਨੇ ਮੈਂ ਸਬਵੇ ਦੇ ਵਿੱਚ ਕੰਮ ਕਰਿਆ ਸੀ।
ਹੂੰ। ਜੀ। ਓਕੇ, ਤੇ ਸਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੰਮਾ ਹੈ, ਪਾਪਾ ਹੈ, ਦਾਦੀ ਜੀ ਹੈ ਤੇ ਮੇਰੀ ਭੈਣ ਹੈ।
ਜੀ। ਓਕੇ, ਉਹਨਾਂ ਸਾਰਿਆਂ ਦੀ ਰਿਸਪੌਂਸਿਬਿਲਟੀ ਤੁਸੀਂ ਵੀ ਸਾਂਭਦੇ ਹੋ?
ਨਹੀਂ, ਉਹਨਾਂ ਦੀ ਸਾਰੇ ਦੀ ਰਿਸਪੌਂਸਿਬਿਲਟੀ ਤਾਂ ਨਹੀਂ ਮੈਂ ਸਾਂਭ ਰਿਹਾ। ਦੇਖੋ, ਮੇਰੇ ਫਾਦਰ ਹੈ, ਉਹ ਜੌਬ ਕਰਦੇ ਆ, ਵੈਲ ਸੈਟਲਡ ਹੈ, ਤੇ ਮੇਰੀ ਭੈਣ ਮੈਡੀਕਲ ਫੀਲਡ 'ਚ ਹੈ, ਉਹ ਪੜ੍ਹ ਰਹੀ ਹੈ, ਤੇ ਮੈਂ ਵੀ ਨਾਲ ਵਕਾਲਤ ਕਰ ਰਿਹਾ ਤੇ ਇੱਥੇ ਆਪਣਾ ਕੰਮ ਕਰ ਰਿਹਾ।
ਜੀ। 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 ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਸਾਰੇ ਜੌਬ ਕਰਨ ਵਾਲੇ ਨੇ, ਵੱਡੀਆਂ ਵੱਡੀਆਂ ਡਿਗਰੀਆਂ ਤੇ ਜਿਹੜਾ ਕੋਰਸ ਕਰ ਰਹੇ ਨੇ, ਪੜ੍ਹਾਈ ਕਰ ਰਹੇ ਨੇ, ਤੇ ਭਾਜੀ ਜਿਹੜੇ ਨੇ ਉੱਥੇ ਸਟਾਲ ਲਾ ਰਹੇ ਨੇ। ਉਹਨਾਂ ਨੇ ਐਡਵੋਕੇਟ ਵੀ ਕੀਤੀ ਆ, ਵਕਾਲਤ ਵੀ ਸਿੱਖ ਰਹੇ ਨੇ ਤੇ ਨਾਲ ਨਾਲ ਉਹ ਆਪਣੀ ਸਟੱਡੀ ਵੀ ਕਰ ਰਹੇ ਨੇ, ਤਾਂ ਨਾਲ ਨਾਲ ਉਹ ਇੱਥੇ ਆ ਕੇ Cart ਵੀ ਲਾ ਰਹੇ ਨੇ। ਸੋ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਜਿਹੜੇ ਨੇ ਆਪਣਾ ਕੰਮ ਕਰ ਸਕਦੇ ਨੇ, ਕੰਮ ਕਿਤੇ ਵੀ ਨਹੀਂ ਗਿਆ ਹੈਗਾ। ਇਹ ਤਾਂ ਪੰਜਾਬੀਆਂ ਜਿਹੜੇ ਆਲਸੀ ਹੁੰਦੇ ਨੇ ਨਾ, ਉਹਨਾਂ ਦਾ ਕਹਿਣਾ ਹੁੰਦਾ ਕਿ ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੈਗਾ।
ਦੇ ਦੇ ਫਿਰ ਮੈਨੂੰ।
ਸੋ ਸਾਡਾ ਹੌਲੀ ਹੌਲੀ ਹੁਣ ਤਿਆਰ ਹੋ ਕੇ ਆਊਗਾ, ਕਿਉਂਕਿ ਮੈਨੂੰ ਤਾਂ ਬਹੁਤ ਭੁੱਖ ਲੱਗੀ ਹੋਈ ਹੈ, ਹੁਣ ਉਹਦੀ ਹੀ ਵੇਟ ਹੋ ਰਹੀ ਹੈ। ਸੋ ਤਿਆਰ ਹੋ ਕੇ ਆ ਵੀ ਗਿਆ, ਆਪਾਂ ਟੇਸਟ ਕਰਾਂਗੇ ਟੇਸਟ ਕਿਵੇਂ ਦਾ ਹੈ। ਭਾਜੀ, ਐਵੇਂ ਖਾਈਦਾ ਕਿ ਚਮਚ ਨਾਲ ਖਾਈਦਾ?
ਮੈਮ, ਐਵੇਂ ਹੀ ਡਾਇਰੈਕਟ। ਨਾਲ ਤੁਹਾਨੂੰ ਟਿਸ਼ੂਜ਼ ਦਿੱਤੇ ਆ, ਹੱਥ ਗੰਦੇ ਹੋਏ ਤਾਂ ਪੂੰਝ ਲਿਓ।
ਓਕੇ, ਦੇਖ ਲਓ, ਮੈਨੂੰ ਖਾਣਾ ਵੀ ਨਹੀਂ ਆਉਂਦਾ ਹਨਾ। ਸੋ ਆਪਾਂ ਖਾ ਕੇ ਟੇਸਟ ਕਰਦੇ ਹਾਂ ਵੀ ਕਿਵੇਂ ਦਾ ਹੈ। ਕਾਫੀ ਸੌਫਟ ਹੈ ਐਂਡ ਤੁਸੀਂ ਦੇਖ ਸਕਦੇ ਹੋ ਕਿ ਵੈਜ ਦੇ ਵਿੱਚ ਬਹੁਤ ਕੁਝ ਹੈ। ਸੋ ਮੈਂ ਤਾਂ ਉਦਾਂ ਖਾਵਾਂਗੀ ਜਿਵੇਂ ਰੋਟੀ ਖਾਂਦੇ ਆ। ਤੇ ਟੇਸਟ ਕਰੀਏ ਫਿਰ, ਤੁਸੀਂ ਵੀ ਕਰਕੇ ਦੇਖ ਲਓ। ਹੂੰ ਬਹੁਤ ਵਧੀਆ, ਸਪਾਈਸੀ ਐਂਡ ਕਰੀਮੀ ਵੀ ਹੈ। ਸੋ ਉਦੋਂ ਤੱਕ ਮੈਂ ਖਤਮ ਕਰਦੀ ਹਾਂ, ਆਪਾਂ ਭਾਜੀ ਤੋਂ ਲੋਕੇਸ਼ਨ ਪੁੱਛਦੇ ਹਾਂ ਤਾਂ ਇਹਨਾਂ ਦੀ ਟਾਈਮਿੰਗ ਪੁੱਛਦੇ ਹਾਂ ਵੀ ਕਿੰਨੀ ਆ। ਭਾਜੀ, ਆਪਣੀ ਲੋਕੇਸ਼ਨ ਤੇ ਟਾਈਮਿੰਗ ਦੱਸ ਦਿਓ ਸਾਡੇ ਵੀਵਰਸ ਨੂੰ।
ਮੈਮ, ਲੋਕੇਸ਼ਨ ਹੈ ਮੇਰੀ ਅਰਬਨ ਇਸਟੇਟ ਫੇਜ਼ ਟੂ ਪਟਿਆਲਾ, ਤੇ ਜਦੋਂ ਆਪਾਂ ਮਾਰਕੀਟ ਵੱਲ ਨੂੰ ਜਾਂਦੇ ਆ ਤੇ ਬਿਲਕੁਲ ਪੁਲ ਦੇ ਥੱਲੇ, ਜਿਹੜਾ ਫਸਟ ਪੁਲ ਪੈਂਦਾ Univercity ਤੋਂ ਆਪਾਂ ਡਾਇਰੈਕਟ ਆਉਂਦੇ ਆ, ਤੇ ਪੁਲ ਦੇ ਥੱਲੇ ਮੈਂ ਖੜੇ।
ਹੂੰ ਜੀ ਜੀ, ਤੇ ਤੁਸੀਂ ਆਪਣੀ ਟਾਈਮਿੰਗ ਦੱਸ ਦਿਓ, ਕਿੰਨੇ ਵਜੇ ਆਉਂਦੇ ਹੋ?
ਮੈਮ, ਟਾਈਮਿੰਗ ਮੇਰੀ ਸ਼ਾਮੀ ਪੰਜ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ।
ਜੀ ਅਹ ਦੋਸਤੋ, ਅਗਰ ਜੇ ਤੁਸੀਂ ਇੱਥੇ ਆ ਕੇ ਭਾਜੀ ਦਾ ਫੂਡ ਟੇਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸ਼ਾਮੀ ਪੰਜ ਵਜੇ ਆ ਸਕਦੇ ਹੋ, ਇੱਥੇ ਫੂਡ ਟੇਸਟ ਕਰ ਸਕਦੇ ਹੋ। ਸੋ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਹੈ, ਮੈਨੂੰ ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਹੈ। ਤਾਂ ਪਲੀਜ਼ ਇਹਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਤਾਂ ਉਦੋਂ ਤੱਕ ਮੈਨੂੰ ਗੁਰਪ੍ਰੀਤ ਕੌਰ ਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।